ਭਗਵੰਤ ਮਾਨ ਦੇ ਚੁਟਕਲਿਆਂ ਤੇ ਜਿਹੜੇ ਮਾਰਦੇ ਨੇ, ਉਹ ਉਹ ਪੰਜਾਬ ਦੇ ਬੰਦੇ ਨਹੀਂਗੇ। ਉਹ ਹਲਕੀਆਂ ਜਿਹੀਆਂ ਗੱਲਾਂ ਤੇ, ਐਵੇਂ ਟੋਟਕਿਆਂ ਤੇ, ਮਸ਼ਕਰੀਆਂ ਤੇ ਤਾੜੀਆਂ ਮਾਰਦੇ ਨੇ। ਇਹ ਬੰਦਿਆਂ ਵਾਲੀ ਗੱਲ ਤੇ ਤਾੜੀ ਵੱਜਦੀ ਆ ਇੱਥੇ, ਬੰਦਿਆਂ ਵਾਲੀ ਗੱਲ ਤੇ ਤਾੜੀ ਵੱਜਦੀ ਆ। ਇੱਕ ਨੇ ਇੱਕ ਨੈਸ਼ਨਲ ਸਿਕਿਉਰਿਟੀ ਐਕਟ ਦੀ ਡਿਟੈਂਸ਼ਨ ਮੈਂ ਦੱਸਣਾ ਚਾਹੁੰਦਾ, ਭਗਵੰਤ ਸੁਣਦਾ ਹੋਣਾ ਲਾਈਵ ਮੇਰਾ, ਦੇਖਦਾ ਹੁੰਦਾ ਚੋਰਾਂ ਜਿਹਾਂ ਵਾਂਗੂ, ਯਾਰ ਸ਼ਬਦ ਨਹੀਂ ਮਾੜਾ ਬੋਲਣਾ ਯਾਰ, ਦੇਖਦਾ ਹੋਣਾ ਕਿਤੇ, ਚਲੋ ਮਿਨਿਸਟਰ ਮਿਨਿਸਟਰ ਨਾ ਦੇਖਦੇ, ਕਿਸੇ ਹੋਰ ਆਈਡੀ ਤੋਂ ਦੇਖਦਾ ਹੋਊਗਾ। ਉਹਨੂੰ ਮੈਂ ਦੱਸਣਾ ਚਾਹੁੰਦਾ ਮੈਂ ਕੌਣ ਆ, ਅਸੀਂ ਕੌਣ ਆ। ਹੰਕਾਰ ਨਾ ਸਮਝਿਓ ਕੋਈ ਵੀ, ਬਿਲਕੁਲ ਨੋ। ਦੱਸ ਰਿਹਾ ਕਿ ਅਸੀਂ ਕੀ ਕੀ, ਕਿਹੜੇ ਕਿਹੜੇ ਜ਼ੁਲਮ, ਕਿਹੜੇ ਕਿਹੜੇ ਔਖੇ ਹਾਲਾਤਾਂ ਚੋਂ ਲੰਘ ਕੇ ਗਏ ਆ। ਇੱਕ ਡਿਟੈਂਸ਼ਨ ਸਾਡੀ ਤੁੜਵਾਈ ਇੱਕ ਐਡਵੋਕੇਟ ਹੁੰਦੇ ਸੀਗੇ ਜਲੰਧਰ ਦੇ, ਸੁਰਜੀਤ ਸਿੰਘ ਸੂਦ, ਤੇ ਜੱਜ ਕੌਣ ਸੀਗਾ ਹਰਿਆਣਾ ਹਾਈ ਕੋਰਟ ਦਾ? ਜਸਟਿਸ ਤੇਵਾਟੀਆ। ਕਿੱਡਾ ਵੱਡਾ ਬੰਦਾ ਹੋਊਗਾ, ਦਿਲ ਹੋਊਗਾ ਐਨਐਸਏ, ਕਿਉਂਕਿ ਸਾਰਾ ਝੂਠੋ ਝੂਠ ਚੱਲਦਾ ਸੀਗਾ। ਇੱਕ ਏਐਸਆਈ ਸਬ ਇੰਸਪੈਕਟਰ ਤੋਂ ਰਿਪੋਰਟ ਲੈ ਲੈਂਦੇ ਸੀ ਖੁਫੀਆ, ਬਸ ਖੁਫੀਆ ਰਿਪੋਰਟ ਕਿ ਸਰਦਾਰ ਸੁਖਜਿੰਦਰ ਸਿੰਘ ਜਿਹੜਾ ਉਹ ਭਾਰਤ ਨੂੰ ਖਤਰਾ ਬਣ ਗਿਆ, ਦੇਸ਼ ਤੋੜਨ ਚੱਲਿਆ, ਤੇ ਐਨਐਸਏ ਲਾ ਕੇ ਚੱਕ ਕੇ ਲੈ ਜਾਂਦੇ ਸੀਗੇ। ਇੱਕ ਡਿਟੈਂਸ਼ਨ ਉਹਨਾਂ ਨੇ ਤੁੜਾਈ ਸਾਡੀ। ਕਰਦੇ ਕਰਦੇ ਜੇਲਾਂ ਜੇਲਾਂ, ਫਿਰ ਮਿਨਿਸਟਰ ਬਣ ਗਏ ਪਚਾਸੀ ਦੇ ਵਿੱਚ, ਫਿਰ ਸਰਦਾਰ ਸੁਰਜੀਤ ਸਿੰਘ ਬਰਨਾਲਾ ਦੇ ਨਾਲ ਸੱਤ ਮਹੀਨੇ ਮਿਨਿਸਟਰ ਰਹੇ ਅਸੀਂ। ਜ਼ਿਆਦਾ ਤੁਹਾਨੂੰ ਐ ਲੱਗਦਾ ਪਤਾ ਨਹੀਂ ਕਿੰਨੀ ਦੇਰ ਰਾਜ ਕੀਤਾ, ਨਹੀਂ, ਸੱਤ ਅੱਠ ਮਹੀਨੇ ਉਹ ਰਾਜ ਵਿੱਚ ਰਹੇ ਜਦੋਂ ਆ ਬਣਾਇਆ ਗਵਰਨਮੈਂਟ ਕਾਲਜ ਭੁਲੱਥ ਵਿੱਚ। ਤੇ ਬਰਨਾਲਾ ਸਾਹਿਬ ਨੂੰ ਪਤਾ ਨਹੀਂ ਕੀ ਸੁੱਝਿਆ, ਕਿਉਂ ਕੀਤਾ, ਰੱਬ ਜਾਣਦਾ। ਹੁਣ ਉਹ ਵੀ ਹੈ ਨਹੀਂ ਵਿਚਾਰੇ। ਉਹਨਾਂ ਦਾ ਪਰਿਵਾਰ ਮੇਰਾ ਬਹੁਤ ਅਜ਼ੀਜ਼ ਆ। ਉਹਨਾਂ ਦੀ ਜਿਹੜੀ ਡਾਟਰ ਇਨ ਲਾਅ ਨਾ, if ਆਮ not wrong, ਉਹਦਾ ਹਰਪ੍ਰੀਤ ਕੌਰ ਨਾਮ ਆ, ਬਹੁਤ ਅੱਛੀ, ਗਗਨ ਬਰਨਾਲੇ ਦੇ ਘਰੋਂ, ਗਗਨਦੀਪ ਬਰਨਾਲੇ ਦੇ। ਪਰ ਮੈਂ ਫੈਕਟ ਦੱਸ ਰਿਹਾ, ਉਹਨਾਂ ਨੂੰ ਪੁਲਿਸ ਭੇਜਤੀ ਦਰਬਾਰ ਸਾਹਿਬ ਦੇ ਵਿੱਚ, ਉਹਨੂੰ ਆਪਰੇਸ਼ਨ ਬਲੈਕ ਥੰਡਰ ਕਿਹਾ ਗਿਆ। ਮੇਰੇ ਪਿਤਾ ਜੀ ਨੇ ਜਦੋਂ ਇਹ ਖਬਰ ਸੁਣੀ ਕਿ ਦਰਬਾਰ ਸਾਹਿਬ ਫਿਰ ਪੁਲਿਸ ਚਲੀ ਗਈ ਆ, ਉਹਨਾਂ ਨੇ ਆਪਣਾ ਅਸਤੀਫਾ ਲਿਖਿਆ ਤੇ ਕਹਿੰਦੇ ਮੈਂ ਵਿਧਾਨ ਸਭਾ ਦੀ ਲੌਬੀ ਚੋਂ ਤੇਜ਼ੀ ਨਾਲ ਗਵਰਨਰ ਹਾਊਸ ਨੂੰ ਅਸਤੀਫਾ ਦੇਣ ਚੱਲਿਆ ਸੀ, ਰਾਹ 'ਚ ਮੈਨੂੰ ਮਿਲ ਗਿਆ ਕੈਪਟਨ ਅਮਰਿੰਦਰ ਸਿੰਘ। ਉਹ ਕਹਿੰਦਾ, ਸਰਦਾਰ ਸਾਹਿਬ, ਤੁਹਾਡਾ ਕੀ ਪ੍ਰੋਗਰਾਮ ਹੈ ਇਸ ਪੁਲਿਸ ਦੇ ਖਿਲਾਫ? ਉਹ ਕਹਿੰਦਾ, ਮੈਂ ਚੱਲਿਆ ਗਵਰਨਰ ਦੇ। ਕਹਿੰਦੇ, ਜਾਇਓ ਨਾ, ਥੋੜਾ ਜਿਹਾ ਮੇਰਾ ਇੰਤਜ਼ਾਰ ਕਰ ਦਿਓ, ਮੈਂ ਵੀ ਤੁਹਾਡੇ ਨਾਲ ਚੱਲੂੰਗਾ। ਤੇ ਕੈਪਟਨ ਅਮਰਿੰਦਰ ਸਿੰਘ ਤੇ ਮੇਰੇ ਪਿਤਾ ਜੀ ਤੇ ਜਥੇਦਾਰ ਸੁੱਚਾ ਸਿੰਘ ਛੋਟੇਪੁਰ, ਜਿਹਨੂੰ ਇਹਨਾਂ ਨੇ ਜਿਹਨਾਂ ਜਿਹਦਾ ਸਿਆਸੀ ਕਤਲ ਕੀਤਾ ਕੇਜਰੀਵਾਲ ਪਾਰਟੀ ਨੇ, ਤਿੰਨ ਬੰਦਿਆਂ ਨੇ ਵਜ਼ਾਰਤ ਚੋਂ ਅਸਤੀਫਾ ਦੇ ਦਿੱਤਾ। ਛੱਡਦਾ ਯਾਰ ਵਜ਼ਾਰਤ ਕੋਈ? ਦੱਸੋ ਮੈਨੂੰ ਇੱਕ ਮਿੰਟ ਵਾਸਤੇ, ਛੱਡਦਾ? ਆ ਜਿਹੜੇ ਬੰਧੂਆ ਮਜ਼ਦੂਰ ਬਣੇ ਹੋਏ ਨੇ ਬਾਨਵੇਂ, ਇਕਾਨਵੇਂ, ਤਰਾਨਵੇਂ ਜਿਹੜੇ ਤੁਰੇ ਫਿਰਦੇ ਨੇ, ਉਹ ਇਹਨਾਂ ਦੀ ਰੋਜ਼ ਬੇਇੱਜ਼ਤੀ ਕਰਦਾ ਭਗਵੰਤ ਤੇ ਕੇਜਰੀਵਾਲ ਉੱਤੋਂ ਦਿੱਲੀੋਂ। ਇਹਨਾਂ ਦੇ ਪੱਲੇ ਕੁਛ ਨਹੀਂਗਾ, ਇਹਨਾਂ ਦੀ ਅੱਖਾਂ ਦੇ ਸਾਹਮਣੇ ਬੇਇੱਜ਼ਤੀਆਂ ਕਰਦੇ ਇਦਾਂ ਕਰਕੇ। ਛੋਟੇ ਛੋਟੇ ਕਹਿੰਦੇ ਬੱਚੇ ਬਿਠਾਏ ਹੋਏ ਦਿੱਲੀੋਂ ਲਿਆ ਕੇ, ਇੱਕ ਇੱਕ ਡਿਪਾਰਟਮੈਂਟ, ਇੱਕ ਇੱਕ ਮਿਨਿਸਟਰ ਦੇ ਉੱਤੇ ਸਿਰ ਤੇ ਬਿਠਾਏ ਹੋਣ ਕਿ ਤੁਸੀਂ ਵਾਚ ਕਰਨਾ ਕਿ ਮਿਨਿਸਟਰ ਕੀ ਕਰ ਰਿਹਾ ਹੈ। ਮਿਨਿਸਟਰਾਂ ਦੇ ਪੱਲੇ ਕੱਖ ਨਹੀਂਗਾ।
ਪਰ ਲਟਕੇ ਹੋਏ ਨੇ, ਲਟਕੇ ਹੋਏ ਵਜ਼ਾਰਤ ਨੂੰ ਕਿ ਕਿਸੇ ਤਰੀਕੇ ਨਾਲ ਅਸੀਂ ਵਜ਼ਾਰਤ ਚੋਂ ਨਾ ਲੱਥ ਜਾਈਏ, ਤੇ ਉਸ ਵਜ਼ਾਰਤ ਨੂੰ ਮੇਰੇ ਪਿਤਾ ਜੀ ਨੇ ਏਦਾਂ, ਮਾਫ ਕਰਨਾ ਹੰਕਾਰ ਨਾ ਸਮਝੋ, ਆ ਜੁੱਤੀ ਦੇ ਨੋਕ ਤੇ ਰੱਖ ਕੇ ਤੇ ਵਜ਼ਾਰਤ ਛੱਡ ਦਿੱਤੀ। ਇਹ ਆ ਇਹ ਆ ਉਸ ਤੋਂ ਬਾਅਦ ਵੀ ਜੇਲਾਂ ਜੂਲਾਂ ਹੋਈਆਂ, ਚਲੋ ਛੱਡੋ, ਕੋਈ ਗੱਲ ਨਹੀਂ। ਇੱਥੋਂ ਮੇਰਾ ਰਸ਼ਪਾਲ ਸ਼ਾਇਦ ਜਾਂ ਕੁੱਕੂ ਕੁੱਕੂ ਕਹਿ ਰਿਹਾ ਸੀ ਸਾਨੂੰ ਬੜਾ ਦੁੱਖ ਹੋਇਆ ਕਿ ਖਹਿਰੇ ਨੂੰ ਫੜ ਲਿਆ। ਉਹ ਬਿਲਕੁਲ ਦੁੱਖ ਨਹੀਂ ਕਰਨਾ, ਸਮਝ ਗਏ? ਦੁੱਖ ਦੀ ਥਾਂ ਦੇ ਉੱਤੇ ਜਜ਼ਬਾ ਭਰਨਾ ਆਪਣੇ ਵਿੱਚ, ਜਜ਼ਬਾ। ਕੀ ਕਰ ਲੈਣਗੇ? ਟੈਲ ਮੀ, ਕੀ ਕਰ ਲੈਣਗੇ? ਕਿੰਨੇ ਪਰਚੇ ਕਰ ਲੈਣਗੇ? ਕਿੰਨੇ ਮੁਕੱਦਮੇ ਕਰ ਲੈਣਗੇ? ਕਿਹੜੀਆਂ ਜੇਲ੍ਹਾਂ 'ਚ ਬੰਦ ਕਰ ਦੇਣਗੇ? ਇੱਕ ਖਹਿਰੇ ਨੂੰ ਬੰਦ ਕਰਕੇ ਕੀ ਦੁਨੀਆ ਭਰ ਦੇ ਵਿੱਚ ਜਿਹੜੇ ਅੱਜ ਖਹਿਰੇ ਦੀ ਵਿਚਾਰਧਾਰਾ ਨਾਲ ਸੁਮੇਲ ਰੱਖਦੇ ਲੋਕੀ, ਉਹਨਾਂ ਦੀ ਆਵਾਜ਼ ਕੋਈ ਬੰਦ ਕਰਾ ਸਕਦਾ ਵਾ? ਸਾਡੀ ਗੈਰ ਹਾਜ਼ਰੀ ਵਿੱਚ, ਮੇਰੀ ਗੈਰ ਹਾਜ਼ਰੀ ਵਿੱਚ ਚੰਗੇ ਚੰਗੇ ਬੰਦਿਆਂ ਨੇ ਮੇਰੀ ਮਦਦ ਕੀਤੀ। ਮੈਂ ਪਹਿਲਾਂ ਥੱਲਿਓਂ ਸ਼ੁਰੂ ਕਰਦਾ ਵਾਂ। ਜਿਹੜੇ ਝਾੜੂ ਦੇ ਚੰਗੇ ਬੰਦੇ ਨਾ, ਜਿਹੜੇ ਜਜ਼ਬਾਤ ਰੱਖਦੇ ਨੇ ਦਿਲ ਵਿੱਚ, ਇਹ ਤਾਂ ਹੈ ਨਹੀਂਗਾ ਨਾ ਕਿ ਝਾੜੂ ਦੇ ਵਿੱਚ ਸਾਰੇ ਬੰਦੇ ਜਿਹੜੇ ਗਏ ਨੇ ਉਹ ਸਾਰੇ ਮਾੜੇ ਨੇ। ਇਨਸਾਫ ਪਸੰਦ ਜਿਹੜੇ ਝਾੜੂ ਦੇ, ਉਹਨਾਂ ਨੇ ਸੋਸ਼ਲ ਮੀਡੀਆ ਤੇ ਆਣ ਕੇ ਲਿਖ ਕੇ ਲਿਖਿਆ ਕਿ ਅਸੀਂ ਹੈਗੇ ਝਾੜੂ ਦੇ ਬੰਦੇ ਆ, ਪਰ ਜੋ ਖਹਿਰੇ ਨਾਲ ਹੋਇਆ ਇਹ ਅਨਿਆਏ ਹੋਇਆ ਵਾ। ਝਾੜੂ ਨੇ ਲਿਖਿਆ ਮੇਰੇ ਵਾਸਤੇ ਯਾਰ। ਆ ਬੀਬੀ ਜਗੀਰ ਕੌਰ ਜੀ ਦੀ ਇੰਟਰਵਿਊ ਸੁਣੀ ਮੈਂ ਜੇਲ੍ਹ 'ਚ, ਤਿੰਨ ਲੇਡੀਜ਼ ਸੀਗੀਆਂ ਉਹਨਾਂ ਦੇ ਨਾਲ, ਮੈਂ ਜੇਲ੍ਹ ਸੀ ਬੰਦ। ਡੇਲੀ ਪੋਸਟ ਟੈਲੀਵਿਜ਼ਨ ਨੇ ਇੰਟਰਵਿਊ ਕੀਤੀ, ਖੜਿਆਂ ਦੀ ਕੀਤੀ ਸੀ ਉਹਨਾਂ। ਚਲੋ ਬਾਕੀ ਗੱਲਾਂ ਤਾਂ ਜਿਹੜੀਆਂ ਕਹੀਆਂ, ਉਹਨਾਂ ਨੇ ਬੀਬੀ ਜਗੀਰ ਕੌਰ ਜੀ ਨੂੰ ਪੁੱਛਿਆ ਕਿ ਆ ਜਿਹੜਾ ਖਹਿਰੇ ਤੇ ਪਰਚਾ ਦਰਜ ਹੋਇਆ ਇਹਦਾ ਕਿੱਦਾਂ ਜੀ? ਉਹਨੇ ਕਿਹਾ ਇਹ ਇਹ ਪਰਚਾ ਖਹਿਰੇ ਤੇ ਗਲਤ ਦਰਜ ਹੋਇਆ ਵਾ। ਕਹਿ ਸਕਦਾ ਕੋਈ? ਦੱਸਿਓ ਜ਼ਰਾ। ਉਹ ਮੈਂ ਤਾਂ ਥੋੜਾ ਬਹੁਤਾ ਉਹਦੇ ਨਾਲ ਧੱਕਾ ਵੀ ਕੀਤਾ ਸੀ ਜ਼ਿੰਦਗੀ 'ਚ। ਮੈਂ ਤੁਹਾਡੇ ਜ਼ਰੀਏ ਇੱਥੋਂ, ਮੈਂ ਕਦੀ ਯਾਰ ਮਾਫੀ ਮੰਗਣ 'ਚ ਸੰਗ ਹੀ ਨਹੀਂ ਰੱਖੀ। ਆਹ ਟੀਵੀ ਦੇ ਸਾਹਮਣੇ ਕਹਿਣਾ, ਬੀਬੀ ਜਗੀਰ ਕੌਰ ਜੀ ਮੈਂ ਤੇਰਾ ਵੀ ਭਲਾ ਚਾਹੁੰਦਾ ਵਾਂ, ਤੈਨੂੰ ਵੀ ਦੇਖਣਾ ਚਾਹੁੰਦਾ ਕਿ ਤਰੱਕੀ ਕਰ। ਐਸਜੀਪੀਸੀ ਤੋਂ ਤੈਨੂੰ ਜੇ ਹਟਾਉਂਦੇ ਨੇ, ਜਿਹੜੀ ਤੁਸੀਂ ਗੱਲ ਕਹੀ ਆ ਐਸਜੀਪੀਸੀ ਜਿਹੜੀ ਆ ਲਿਫਾਫੇ ਚੋਂ ਨਹੀਂ ਨਿਕਲਣੀ ਚਾਹੀਦੀ, ਬੀਬੀ ਜਗੀਰ ਕੌਰ ਜੀ ਤੇਰਾ ਸਪੋਰਟਰ ਮੈਂ ਬੈਠਾ ਵਾਂ ਇੱਥੇ, ਮੈਂ ਬੈਠਾ ਵਾਂ। ਸੁਨੀਲ ਜਾਖੜ ਬੀਜੇਪੀ, ਸਾਡੀ ਵਿਚਾਰਧਾਰਾ ਕਲੈਸ਼ ਕਲੈਸ਼, ਬੀਜੇਪੀ ਮੈਨੂੰ ਫੜ ਕੇ ਅੰਦਰ ਦੇ ਰਹੀ ਆ। ਉਹ ਉਹ ਬੀਜੇਪੀ ਦਾ ਪ੍ਰਧਾਨ ਆ ਸੁਨੀਲ ਜਾਖੜ, ਉਹ ਕਹਿੰਦਾ ਖਹਿਰੇ ਨਾਲ ਬੜਾ ਧੱਕਾ ਹੋਇਆ ਯਾਰ। ਉਹ ਕਰ ਸਕਦਾ ਕੋਈ? ਤਾੜੀ ਜਾਖੜ ਲਈ ਮਾਰੋ ਜਰਾ। ਬਿਕਰਮ ਮਜੀਠੀਆ, ਮੇਰੇ ਨਾਲ ਕੋਈ ਸਰੋਕਾਰ ਨਹੀਂ, ਵਿਰੋਧੀ ਪਾਰਟੀ ਅਕਾਲੀ ਦਲ ਚ ਬੈਠਾ, ਉਹਨੇ ਬਾਹਰ ਆਣ ਕੇ ਮੀਡੀਆ ਦੇ ਵਿੱਚ ਕਹਿੰਦਾ ਆ ਜਿਹੜਾ ਜ਼ੁਲਮ ਭਗਵੰਤ ਤੂੰ ਕਰ ਰਿਹਾ ਸਿਰਫ ਇਸ ਕਰਕੇ ਕਿਉਂਕਿ ਖਹਿਰਾ ਬੋਲਦਾ ਵਾ। ਤੇ ਬਿਕਰਮ ਮਜੀਠੀਆ ਨੇ ਕਿਹਾ ਖਹਿਰੇ ਨਾਲ ਜ਼ੁਲਮ ਹੋਇਆ ਮੇਰੇ ਵੀਰੋ।
ਮੈਂ ਉਹਦਾ ਵੀ ਸ਼ੁਕਰੀਆ ਅਦਾ ਕਰਦਾ ਔਰ ਮੈਂ ਸੌ ਪਰਸੈਂਟ ਨੌ ਅਥਾਰਟੀ ਨਾਲ ਕਹਿਣਾ ਕਿ ਜਿੱਦਾਂ ਧੱਕਾ ਮੇਰੇ ਨਾਲ ਕੀਤਾ, ਝੂਠਾ ਮੁਕੱਦਮਾ ਨਸ਼ੇ ਦਾ, ਡਰੱਗਸ ਦਾ ਕੀਤਾ, ਮੈਂ ਸਮਝਦਾ ਕਿ ਬਿਕਰਮ ਦੇ ਨਾਲ ਵੀ ਉਹੀ ਹੋ ਰਿਹਾ ਵਾ। ਕੋਈ ਪੋਲੀਟੀਕਲ ਬੰਦਾ, ਲੀਡਰ ਨਸ਼ਿਆਂ ਦਾ ਵਪਾਰੀ ਨਹੀਂਗਾ, ਅਸੀਂ ਧੰਦਾ ਨਹੀਂ ਕਰਦੇ। ਠੀਕ ਆ, ਸਾਡੇ ਨਾਲ ਇਲੈਕਸ਼ਨਾਂ 'ਚ ਲੋਕੀ ਫਿਰਦੇ ਤੁਰਦੇ ਨੇ, ਜਿਹੜੇ ਕਿਤੇ ਵਿਚਾਰੇ ਫਸ ਜਾਂਦੇ, ਉਹਨਾਂ ਦੀਆਂ ਫੋਟੋਆਂ ਸਾਡੇ ਨਾਲ ਆ ਜਾਂਦੀਆਂ ਜਾਂ ਟੈਲੀਫੋਨ ਕਾਲ ਆ ਗਏ ਤੇ ਉਹਦੇ ਤੁਹਾਨੂੰ ਗੁਨਾਹਗਾਰ ਬਣਾ ਦਿੰਦੇ। ਮੈਂ ਕੋਈ ਕਲੀਨ ਚਿੱਟ ਨਹੀਂ ਦੇ ਰਿਹਾ, ਪਰ ਆਮ ਕੁਆਇਟ ਸ਼ੋਰ ਉਹਦੇ ਨਾਲ। ਤੇ ਹੁਣ ਉਹ ਬੋਲਦਾ ਦੁਬਾਰਾ ਨਾ, ਹੁਣ ਭਗਵੰਤ ਦੀ ਪੂਰੀ ਟਿੱਲ ਲੱਗਿਆ ਹੋਇਆ ਕਿਸੇ ਤਰੀਕੇ ਨਾਲ ਬਿਕਰਮ ਨੂੰ ਫਿਰ ਫੜ ਕੇ ਅੰਦਰ ਦੇਣਾ, ਤੇ ਜੇ ਦੇਣਗੇ ਮੈਂ ਖਹਿਰਾ ਉਹਦੇ ਨਾਲ ਜਾ ਕੇ ਉਹਦਾ ਖੜੂੰਗਾ ਤੇ ਡਟ ਕੇ ਉਹਦੀ ਸਪੋਰਟ ਕਰੂੰ, ਮੈਂ ਕਰੂੰਗਾ ਤੁਹਾਡੇ ਸਿਰ ਤੇ। ਸਿਮਰਨਜੀਤ ਸਿੰਘ ਮਾਨ ਐਮਪੀ, ਇੱਕ ਬਜ਼ੁਰਗ, ਅੱਛੇ, ਬਹੁਤ ਠੋਸ ਬੰਦਾ, ਭਾਵੇਂ ਇਕੱਲਾ ਹੀ ਰਹਿ ਜਾਏ ਉਹ। ਉਹਨੂੰ ਜਦੋਂ ਪੁੱਛਿਆ ਗਿਆ, ਇਹ ਗੱਲ ਕੀਤੀ, ਕਹਿੰਦਾ ਖੈਰੇ ਨਾਲ ਧੱਕਾ ਹੋਇਆ। ਹੋਰ ਅਨੇਕਾਂ ਕਈਆਂ ਦੇ ਨਾਮ ਭੁੱਲ ਜੂੰਗਾ ਮੈਂ। ਮੇਰੀ ਪਾਰਟੀ ਜਿਹਨੂੰ ਕਹਿੰਦੇ ਨਾ ਕਿ ਕਈ ਵਾਰੀ ਚਲੋ ਲੋਕਾਂ ਨੇ ਗੁੱਸਾ ਕੀਤਾ ਯਾਰ ਕਿ ਪਾਰਟੀ ਨੂੰ ਤਾਂ ਇੱਥੇ ਇਹ ਤਾਂ ਬਿਲਕੁਲ ਸ਼ਰੇਆਮ ਚਿੱਟੇ ਦਿਨ ਧੱਕਾ ਹੋਇਆ ਤੇ ਪਾਰਟੀ ਨੂੰ ਖੜਨਾ ਚਾਹੀਦਾ ਸੀ ਉਹਦੇ ਨਾਲ। ਮੈਨੂੰ ਗੱਲ ਮੈਨੂੰ ਇਸ ਗੱਲ ਦਾ ਵੀ ਗੁੱਸਾ ਕੋਈ ਨਹੀਂ ਗਾ, ਡਸਨਟ ਮੈਟਰ, ਮੈਂ ਤੁਹਾਨੂੰ ਅੱਗੇ ਆਣ ਕੇ ਕਹਾਣੀ ਸੁਣਾਉਣਾ ਆਪਣੀ ਜ਼ਰਾ। ਪਰ ਫਿਰ ਵੀ ਮੇਰੀ ਪਾਰਟੀ ਮੇਰੇ ਨਾਲ ਖੜੀ ਰਹੀ ਸਭ, ਸਟਾਰਟਿੰਗ ਫਰੋਮ ਪ੍ਰੈਜ਼ੀਡੈਂਟ ਰਾਜਾ ਵੜਿੰਗ। ਇੱਕ ਵਾਰ ਰਾਜਾ ਵੜਿੰਗ ਲਈ ਤਾੜੀ ਮਾਰੋ। ਉਹਨੇ ਮੈਨੂੰ ਕਿਹਾ ਜਦੋਂ ਮੈਂ ਨਿਕਲਿਆ ਨਾ, ਕਹਿੰਦਾ ਮੈਂ ਆਪਣੇ ਬੇਟੇ ਨੂੰ ਦੱਸ ਰਿਹਾ ਸੀਗਾ ਕਿ ਜੇ ਪੁੱਤ ਹੋਵੇ ਤੇ ਮਹਿਤਾਬ ਵਰਗਾ ਹੋਵੇ। ਇਹ ਮੈਂ ਗੱਲ ਓਪਨ ਕਹਿ ਰਿਹਾ, ਇੱਕ ਵਾਰੀ ਉਹਦਾ ਧੰਨਵਾਦ ਕਰੋ। ਪ੍ਰਤਾਪ ਸਿੰਘ ਬਾਜਵਾ, ਸਾਡੇ ਫੈਮਿਲੀ ਰਿਲੇਸ਼ਨਸ ਨੇ ਉਹਨਾਂ ਦੇ ਪਿਤਾ ਜੀ ਨਾਲ। ਸਰਦਾਰ ਸਤਨਾਮ ਸਿੰਘ ਬਾਜਵਾ ਨੂੰ ਮੈਂ ਛੋਟਾ ਜਿਹਾ ਹੁੰਦਾ ਸੀ ਜਦੋਂ ਉਹਨੂੰ ਆਪਣੇ ਪਿਤਾ ਜੀ ਦੇ ਨਾਲ ਮਿਲਦੇ ਦੇਖਿਆ, ਉਹ ਮਿਨਿਸਟਰ ਰਹੇ ਨੇ। ਉਹ ਮੈਨੂੰ ਆਏ ਤੇ ਇਹ ਸਾਰੇ ਤਿੰਨ ਤਿੰਨ ਵਾਰੀ ਮਿਲਣ ਆਏ ਮੈਨੂੰ ਜੇਲ੍ਹਾਂ ਦੇ ਵਿੱਚ। ਦਵਿੰਦਰ ਯਾਦਵ ਸਾਡੇ ਜਿਹੜੇ ਜਨਰਲ ਸੈਕਟਰੀ ਬਣੇ, ਉਹ ਬਣੇ। ਚਰਨਜੀਤ ਸਿੰਘ ਚੰਨੀ, ਫਾਰਮਰ ਚੀਫ ਮਿਨਿਸਟਰ, ਹਾਂ ਦਾ ਨਾਰਾ ਮਾਰਿਆ ਮੇਰੇ ਹੱਕ ਵਿੱਚ। ਸਰਦਾਰ ਨਵਜੋਤ ਸਿੰਘ ਸਿੱਧੂ, ਇੱਕ ਤਾੜੀ ਮਾਰੋ, ਉਹਨੇ ਮੇਰੇ ਹਾਂ ਦਾ ਨਾਰਾ ਮਾਰਿਆ। ਸੁੱਖੀ ਰੰਧਾਵਾ, ਫਾਰਮਰ ਡਿਪਟੀ ਚੀਫ ਮਿਨਿਸਟਰ, ਉਹਨਾਂ ਨੇ ਮੇਰੇ ਮਿਲੇ ਮੈਨੂੰ, ਮੇਰੇ ਹੱਕ 'ਚ ਬਿਆਨ ਦਿੱਤਾ ਠੋਕ ਕੇ। ਪ੍ਰਗਟ ਪ੍ਰਗਟ ਸਿੰਘ, Olympian, captain Indian hockey team, M L A Jalandhar, ਇੱਕ ਵਾਰ ਪ੍ਰਗਟ ਲਈ ਵੀ ਤੁਹਾਡੀ ਮਾਰੋ। ਉਸ ਤੋਂ ਬਾਅਦ ਜਿਹੜੇ ਬਾਕੀ ਕੁਲੀਗਸ ਐਮਐਲਏਜ਼, ਬਿਕਰਮ ਚੌਧਰੀ, ਅੱਜ ਬਾਬਾ ਹੈਨਰੀ ਜੀ, ਕਿੱਕੀ ਢਿੱਲੋਂ, ਕੁਸ਼ਲਦੀਪ ਸਿੰਘ ਜੀ, ਚੱਬੇਵਾਲ ਰਾਜਕੁਮਾਰ ਜੀ, ਅੱਜ ਮੈਂ ਕਿਹਾ ਸੀ ਅੱਜ ਮਦਰ ਬਿਮਾਰ ਨੇ, ਸਮਝ ਗਏ, ਦਰਜਾ ਬਦਰਜਾ ਸਾਰੇ ਐਮਐਲਏਜ਼ ਨੇ।